21 ਕਿਲੋਮੀਟਰ ਤੇ ਇੱਥੋਂ ਆਪਾਂ ਮਾਰਨਾ ਲੈਫਟ, ਉਹ ਲੈਫਟ ਮਾਰਨਾ ਹੈ ਤੇ ਹੁਣ ਆਪਾਂ ਪਹੁੰਚ ਚੁੱਕੇ ਆ। ਰਾਣੀ ਸੁੰਦਰਾ ਆਪਣੀ ਖੜ੍ਹ ਚੁੱਕੀ ਏ। ਇਹ ਲੋਡਿੰਗ ਕੰਪਨੀ ਆ। ਹੁਣ ਆਪਾਂ ਰਜਿਸਟ੍ਰੇਸ਼ਨ ਕਰਵਾਉਣਾ ਕੰਪਨੀ ਵਾਲਿਆਂ ਨੇ। ਇਹ ਜਦੋਂ ਟੂੰ ਟੂੰ ਕਰੇਗਾ, ਬੀਪ ਬੀਪ ਕਰੂਗਾ, ਫਿਰ ਆਪਾਂ ਇਹਨਾਂ ਦੇ ਆਫਿਸ 'ਚ ਵਾਪਸ ਜਾਣਾ ਹੈ। ਕਿ ਫਿਰ ਆਪਾਂ ਚਾਰ ਪਾਇਲਟਾਂ ਨੂੰ ਬੈਲਟਾਂ ਮਾਰਨੀਆਂ ਨੇ ਤੇ ਬੈਲਟਾਂ ਬੁਲਟਾਂ ਮਾਰ ਕੇ, ਲੋਡ ਲੂਡ ਕਰਵਾ ਕੇ ਹੁਣ ਤੁਹਾਨੂੰ ਡਾਇਰੈਕਟ ਮਿਲਦੇ ਆ, ਠੀਕ ਹੈ। ਲਓ ਵੀ ਮਿੱਤਰੋ, ਗੱਡੀ ਆਪਣੀ ਲੋਡ ਹੋਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵਾਂ ਵਲੋਗ, ਨਵੇਂ ਦਿਨ ਦੀ ਸ਼ੁਰੂਆਤ ਦੇ ਵਿੱਚ ਤੁਹਾਡਾ ਸਵਾਗਤ ਆ। ਜੇ ਤੁਸੀਂ ਕੱਲ੍ਹ ਦਾ ਵਲੋਗ ਵੇਖਿਆ ਹੋਏਗਾ, ਕੱਲ੍ਹ ਦੇ ਵਲੋਗ ਵਿੱਚ ਮੈਂ ਦੱਸਿਆ ਸੀ ਕਿ ਆਪਾਂ ਇਟਲੀ ਦੇ ਵਿੱਚ ਰੁਕਣਾ ਆ, ਨਾਈਟ ਸਟੇ ਕਰਨੀ ਆ। ਤੇ ਗੁੱਡ ਮਾਰਨਿੰਗ ਹੋ ਗਈ ਆ ਮਿੱਤਰੋ, ਗੁੱਡ ਮਾਰਨਿੰਗ ਗਾਇਸ। ਤੇ ਹੁਣ ਆਪਾਂ ਲੋਡਿੰਗ ਵਾਲੀ ਕੰਪਨੀ ਤੇ ਜਾਵਾਂਗੇ ਜਿੱਥੋਂ ਆਪਣੀ ਗੱਡੀ ਲੋਡ ਹੋਣੀ ਆ। ਤੇ 77 ਕਿਲੋਮੀਟਰ ਆਪਾਂ ਨੂੰ ਇੱਥੋਂ ਹੈਗਾ ਆ। ਉੱਥੋਂ ਗੱਡੀ ਲੋਡ ਕਰਵਾਉਣ ਤੋਂ ਬਾਅਦ ਆਪਾਂ ਇੱਕ ਦੂਜੀ ਡੈਸਟੀਨੇਸ਼ਨ ਤੇ ਵੀ ਜਾਣਾ ਆ, ਜਿਹੜੀ ਆ ਆਪਾਂ ਨੂੰ ਉਸ ਲੋਕੇਸ਼ਨ ਤੋਂ 56 ਕਿਲੋਮੀਟਰ, ਮਤਲਬ ਆਪਣੀ ਦੋ ਜਗ੍ਹਾ ਤੋਂ ਗੱਡੀ ਲੋਡ ਹੋਣੀ ਆ ਤੇ ਤੀਜੀ ਜਗ੍ਹਾ ਜਾ ਕੇ ਆਸਟਰੀਆ ਦੇ ਵਿੱਚ ਖਾਲੀ ਹੋਣੀ ਆ। ਤੇ 2 ਦਿਨ ਲੱਗ ਜਾਣਗੇ ਆਪਾਂ ਨੂੰ ਪਹੁੰਚਦੇ ਪਹੁੰਚਦੇ। ਤੇ 22 ਤਰੀਕ ਦੀ ਉਹਨਾਂ ਨੇ ਅਨਲੋਡਿੰਗ ਪਾਈ ਆ, ਅੱਜ 20 ਤਰੀਕ ਹੋ ਗਈ ਆ। ਤੇ ਵੇਖਦੇ ਆ 21 ਤਰੀਕ ਤੱਕ ਆਪਾਂ ਖਾਲੀ ਕਰਵਾ ਦਾਂਗੇ ਗੱਡੀ, ਕਿਉਂਕਿ ਐਡਵਾਂਸ ਦੇ ਵਿੱਚ ਉਹ ਡੇਟ ਚੱਕ ਕੇ ਰੱਖਦੇ ਨੇ। ਬਾਕੀ ਬਣੇ ਰਹੋ ਵਲੋਗ ਦੇ ਨਾਲ, ਮਿਲਦੇ ਆ ਤੁਹਾਨੂੰ ਸਿੱਧਾ ਲੋਡਿੰਗ ਕੰਪਨੀ ਤੇ ਜਾ ਕੇ। ਲੋ ਵੀ ਮਿੱਤਰੋ, ਲੋਡਿੰਗ ਡੈਸਟੀਨੇਸ਼ਨ ਰਹਿ ਗਈ ਆਪਾਂ ਨੂੰ 21 ਕਿਲੋਮੀਟਰ ਤੇ ਇੱਥੋਂ ਆਪਾਂ ਮਾਰਨਾ ਲੈਫਟ, ਉਹ ਲੈਫਟ ਮਾਰਨਾ ਹੈ। ਤੇ ਹੁਣ ਲੈਫਟ ਵੇਖ ਲਓ ਕਿੰਨਾ ਟਾਈਟ ਜਿਹਾ, ਪਰ ਕੋਈ ਨਾ ਜੱਟਾ, ਕਰਾਂਗੇ। ਹੁਣ ਮਿਲਦੇ ਆ ਤੁਹਾਨੂੰ ਆਪਾਂ ਸਿੱਧਾ ਜਾ ਕੇ ਲੋਡਿੰਗ ਕੰਪਨੀ ਦੀ ਲੋਕੇਸ਼ਨ ਤੇ। ਉੱਥੇ ਜਾ ਕੇ ਆਪਾਂ ਉਹਨਾਂ ਨੂੰ ਆਪਣਾ ਰੈਫਰੈਂਸ ਨੰਬਰ ਦਿੰਦੇ ਆ, ਰਜਿਸਟ੍ਰੇਸ਼ਨ ਕਰਵਾਉਂਦੇ ਆ ਗੱਡੀ ਦਾ ਨੰਬਰ, ਤੇ ਪੁੱਛਦੇ ਆ ਕਿ ਕਿੰਨੇ ਘੰਟੇ ਬਾਅਦ ਕਦੋਂ ਗੱਡੀ ਆਪਣੀ ਲੋਡ ਕਰਦੇ ਨੇ। ਵੈਸੇ ਗੱਡੀ ਦਾ ਲੋਡਿੰਗ ਦਾ ਟਾਈਮ ਤੇ 10 ਵਜੇ ਦਾ ਪਾਇਆ ਹੋਇਆ ਆ, ਪਰ ਆਪਾਂ ਉੱਥੇ 9:30 ਵਜੇ ਤੱਕ ਪਹੁੰਚ ਜਾਂਗੇ। ਤੇ ਜਾ ਕੇ ਮਿਲਦੇ ਆ ਤੁਹਾਨੂੰ ਲੋਡਿੰਗ ਡੈਸਟੀਨੇਸ਼ਨ ਤੇ, ਬਣੇ ਰਹੋ ਵਲੋਗ ਦੇ ਨਾਲ।
A few moments later.
ਲੋ ਵੀ ਮਿੱਤਰੋ, ਲੋਡਿੰਗ ਕੰਪਨੀ 'ਚ ਆਪਾਂ ਪਹੁੰਚ ਚੁੱਕੇ ਆ। ਰਾਣੀ ਸੁੰਦਰਾ ਆਪਣੀ ਖੜ੍ਹ ਚੁੱਕੀ ਏ। ਇਹ ਲੋਡਿੰਗ ਕੰਪਨੀ ਆ। ਹੁਣ ਆਪਾਂ ਰਜਿਸਟ੍ਰੇਸ਼ਨ ਕਰਵਾਉਣ ਵਾਸਤੇ ਕੰਪਨੀ ਵੱਲ ਨੂੰ ਜਾਂਦੇ ਆ ਤੇ ਪੁੱਛਣੇ ਆ ਉਹਨਾਂ ਨੂੰ ਕਿੰਨਾ ਟਾਈਮ ਲੱਗੇਗਾ ਲੋਡਿੰਗ ਲੂਡਿੰਗ ਵਾਸਤੇ। ਪਰ ਇਸ ਕੰਪਨੀ ਦੇ ਵਿੱਚ ਮੈਂ ਪਹਿਲਾਂ ਵੀ ਗੱਡੀ ਲੋਡ ਕਰਵਾਈ ਏ, ਮੈਨੂੰ ਪਤਾ ਇੱਥੇ ਟਾਈਮ ਬਹੁਤ ਲੱਗਣਾ ਆ।
हम मालूम है तेरे बाप को मत सिखा, चल।
ਤੇ ਬਾਕੀ ਫਿਰ ਵੀ ਵੇਖਣੇ ਆ। ਲੋ ਵੀ ਮਿੱਤਰੋ, ਰਜਿਸਟ੍ਰੇਸ਼ਨ ਆਪਾਂ ਕਰਵਾਤੀ ਸੀ। ਹੁਣ ਆਪਾਂ ਜਾ ਰਹੇ ਹਾਂ ਪਾਰਕਿੰਗ ਵੱਲ ਨੂੰ। ਪਾਰਕਿੰਗ ਵੱਲ ਨੂੰ ਜਾ ਰਹੇ ਹਾਂ। ਗੱਡੀ ਪਾਰਕਿੰਗ ਕਰਕੇ ਆਪਾਂ ਪਾਰਕਿੰਗ ਦੇ ਵਿੱਚ ਵੇਟ ਕਰਨੀ ਆ। ਤੇ ਇੱਕ ਆਹ ਯੰਤਰ ਜਿਹਾ ਦਿੱਤਾ ਹੁੰਦਾ ਇਹਨਾਂ ਨੇ ਕੰਪਨੀ ਵਾਲਿਆਂ ਨੇ, ਇਹ ਜਦੋਂ ਟੂੰ ਟੂੰ ਕਰੇਗਾ, ਬੀਪ ਬੀਪ ਕਰੂਗਾ, ਫਿਰ ਆਪਾਂ ਇਹਨਾਂ ਦੇ ਆਫਿਸ 'ਚ ਵਾਪਸ ਜਾਣਾ ਆ। ਫਿਰ ਇਹ ਆਪਾਂ ਨੂੰ ਡੋਕ ਨੰਬਰ ਜਾਂ ਰੈਂਪ ਨੰਬਰ ਲਾ ਲਓ, ਉਹ ਆਪਾਂ ਨੂੰ ਦੱਸਣਗੇ। ਉਹ ਰੈਂਪ ਤੋਂ ਜਾ ਕੇ ਫਿਰ ਆਪਾਂ ਗੱਡੀ ਲੋਡ ਕਰਵਾਵਾਂਗੇ। ਤੇ ਜਦੋਂ ਆਪਣੀ ਵਾਰੀ ਆਂਦੀ ਹੈ ਗੱਡੀ ਲੋਡ ਕਰਵਾਉਣ ਦੀ ਜਾਂ ਗੱਡੀ ਲੋਡ ਹੁੰਦੀ ਹੈ, ਉਦੋਂ ਫਿਰ ਤੁਹਾਨੂੰ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਕਿ ਲੋਡਿੰਗ ਲੂਡਿੰਗ ਕਿੱਦਾਂ ਹੁੰਦੀ ਏ। ਇਹ ਕੰਪਨੀ ਦੇ ਕੁਛ ਅੰਦਰ ਦਾ ਮਾਹੌਲ ਆ। ਇਹ ਟਰੱਕ ਪਾਰਕਿੰਗ ਖੜ੍ਹੇ ਨੇ ਇਹਨਾਂ ਦੀ ਖੁਦ ਦੀ ਕੰਪਨੀ ਦੇ। ਤੇ ਇੱਧਰਲੀ ਸਾਈਡ ਡੋਕ ਵੀ ਆਣਗੇ, ਡੋਕ ਵੀ ਦਿਖਾਨਾ ਤੁਹਾਨੂੰ। ਉਹ ਜਿੱਥੇ ਉਹ ਹਰੇ ਜਿਹੇ ਕੰਟੇਨਰ ਜਿਹੜਾ ਜਾ ਰਿਹਾ ਪਿੱਛੇ ਨੂੰ, ਇਹ ਸਾਰੇ ਡੋਕ ਨੇ। ਉਹ ਅੱਗੇ ਜਾ ਕੇ ਪਾਰਕਿੰਗ ਏ। ਤੇ ਆਪਾਂ ਹੁਣ ਗੱਡੀ ਪਾਰਕਿੰਗ 'ਚ ਖੜ੍ਹੀ ਕਰ ਦੇਣ ਲੱਗੇ ਆਂ। ਖੜ੍ਹੀ ਕਰਕੇ ਤੇ ਫਿਰ ਆਪਾਂ ਵੇਟ ਕਰਨੇ ਆ ਗੱਡੀ ਲੋਡ ਹੋਣ ਦੀ। ਜਦੋਂ ਗੱਡੀ ਦੀ ਲੋਡਿੰਗ ਸਟਾਰਟ ਹੋਈ, ਫਿਰ ਆਪਾਂ ਤੁਹਾਨੂੰ ਮਿਲਦੇ ਆਂ। ਲੋ ਵੀ ਮਿੱਤਰੋ, ਵਲੋਗਿੰਗ ਦਾ ਅੱਜ ਫਾਇਦਾ ਹੋ ਗਿਆ। ਕਹਿੰਦੇ, "ਮਨਜੀਤਾ ਭਾਈ, ਤੁਸੀਂ ਵਲੋਗਰ ਬੰਦੇ ਹੋ, ਤੁਹਾਨੂੰ ਅਸੀਂ ਵੇਟ ਨਹੀਂ ਕਰਵਾਣੀ।
Oh my God! Wow!
ਅਸੀਂ ਵਲੋਗ ਸ਼ਲੋਗ ਬਣਾਣੇ ਹੁੰਦੇ ਨੇ।" ਇਸ ਕਰਕੇ ਆਪਾਂ ਅਜੇ ਅੰਦਰ ਆਏ ਹੀ ਆ ਤੇ ਆਪਾਂ ਨੂੰ ਰੈਂਪ ਮਿਲ ਗਿਆ। ਹੁਣ ਆਪਾਂ ਗੱਡੀ ਰੈਂਪ ਤੇ ਲਾਣ ਲੱਗੇ ਆ। ਅੰਦਰ ਜਾ ਕੇ ਫਿਰ ਆਪਾਂ ਚਾਰ ਪਾਇਲਟਾਂ ਨੂੰ ਬੈਲਟਾਂ ਮਾਰਨੀਆਂ ਨੇ ਤੇ ਬੈਲਟਾਂ ਬੁਲਟਾਂ ਮਾਰ ਕੇ, ਲੋਡ ਲੂਡ ਕਰਵਾ ਕੇ ਹੁਣ ਤੁਹਾਨੂੰ ਡਾਇਰੈਕਟ ਮਿਲਦੇ ਆ, ਠੀਕ ਹੈ। ਲੋ ਵੀ ਮਿੱਤਰੋ, ਗੱਡੀ ਆਪਣੀ ਲੋਡ ਹੋਣੀ ਸ਼ੁਰੂ ਹੋ ਗਈ ਆ। ਆਹ ਤਿੰਨ ਚਾਰ ਪਾਇਲਟਾਂ ਨੂੰ ਬੈਲਟਾਂ ਮਾਰਨੀਆਂ ਸੀ, ਤਿੰਨ ਪਾਇਲਟਾਂ ਨੂੰ ਤੇ ਬੈਲਟਾਂ ਮਾਰਤੀਆਂ ਨੇ। ਹੁਣ ਇੱਕ ਪਾਇਲਟ ਹੋਰ ਉਹ ਇੱਥੇ ਹੋਰ ਰੱਖੇਗਾ।
ਜਾ ਪੁੱਛ ਕੇ ਆ।
ਇਸ ਤੋਂ ਬਾਅਦ ਸਿੰਗਲ ਪਾਇਲਟ ਇੱਥੇ ਆਏਗਾ, ਫਿਰ ਆਪਾਂ ਸਿੰਗਲ ਪਾਇਲਟ ਨੂੰ ਬੈਲਟ ਮਾਰ ਕੇ ਫਿਰ ਫਿਨਿਸ਼ ਕੰਮ।
One eternity later.
ਲੋ ਵੀ ਸੱਜਣੋ, ਪਹਿਲੀ ਜਗ੍ਹਾ ਤੋਂ ਗੱਡੀ ਆਪਣੀ ਲੋਡ ਹੋ ਚੁੱਕੀ ਹੈ। ਹੁਣ ਦੂਜੀ ਜਗ੍ਹਾ ਤੋਂ ਆਪਾਂ ਗੱਡੀ ਲੋਡ ਕਰਵਾਉਣ ਵਾਸਤੇ ਜਾਣਾ ਆ, ਪਰ ਉਸ ਤੋਂ ਪਹਿਲਾਂ ਆਪਾਂ ਇਸ ਕੰਪਨੀ ਤੋਂ ਡਾਕੂਮੈਂਟ ਲੈਣੇ ਨੇ ਲੋਡਿੰਗ ਦੇ। ਤੇ ਉਹੀ ਇਹ ਬੀਪ ਬੀਪ ਵਾਲਾ ਜੰਤਰ ਪਿਆ ਆ। ਇਹ ਦੁਬਾਰਾ ਜਦੋਂ ਬੀਪ ਬੀਪ ਕਰੂਗਾ ਤੇ ਆਪਾਂ ਇੱਕ ਵਾਰ ਫਿਰ ਤੋਂ ਦੁਬਾਰਾ ਡਾਕੂਮੈਂਟ ਲੈਣ ਵਾਸਤੇ ਇਹਨਾਂ ਦੇ ਆਫਿਸ ਜਾਣਾ ਆ। ਫਿਲਹਾਲ ਮੈਂ ਵੇਟ ਕਰ ਰਿਹਾ, ਹਲੇ ਕੁਛ ਨਹੀਂ ਬਣਿਆ। ਅੱਧਾ ਘੰਟਾ ਹੋ ਗਿਆ ਮੈਨੂੰ ਵੇਟ ਕਰਦੇ ਨੂੰ, ਹਲੇ ਤੱਕ ਤੇ ਨਹੀਂ ਵੱਜਿਆ ਇਹ। ਜਦੋਂ ਬੀਪ ਬੀਪ ਹੋ ਜਾਊਗਾ ਡਾਕੂਮੈਂਟ ਲੈ ਕੇ, ਫਿਰ ਆਪਾਂ ਨੈਕਸਟ ਲੋਡਿੰਗ ਡੈਸਟੀਨੇਸ਼ਨ ਵੱਲ ਜਾਵਾਂਗੇ। ਉੱਥੇ ਜਾ ਕੇ ਤੁਹਾਨੂੰ ਮਿਲਣੇ ਆ। ਉੱਥੇ ਜਾ ਕੇ ਕਿੱਦਾਂ ਲੋਡਿੰਗ ਹੁੰਦੀ ਹੈ, ਕਿੰਨੇ ਟਾਈਮ 'ਚ ਹੁੰਦੀ ਹੈ, ਸਾਰੀ ਤੁਹਾਨੂੰ ਡਿਟੇਲ ਦੇਣੇ ਆ। ਤੇ ਓਨਾ ਚਿਰ ਬਣੇ ਰਹੋ ਵਲੋਗ ਦੇ ਨਾਲ, ਮਿਲਦੇ ਆ ਤੁਹਾਨੂੰ ਹੁਣ ਸਿੱਧਾ ਉੱਥੇ ਜਾ ਕੇ।
2000 years later.
1 hour later.
ਲੋ ਵੀ ਮਿੱਤਰੋ, ਕੰਪਨੀ ਵਿੱਚ ਪਹੁੰਚ ਗਏ ਆਂ। ਹੁਣ ਪੁੱਛਣੇ ਇਹਨਾਂ ਨੂੰ ਜਾ ਕੇ ਵੀ ਕਦੋਂ ਲੋਡਿੰਗ ਹੋਏਗੀ, ਕੀ ਹਿਸਾਬ ਕਿਤਾਬ ਹੈ, ਕਿੰਨਾ ਟਾਈਮ ਲੱਗੇਗਾ। ਇਹ ਕੰਪਨੀ ਦਾ ਆਫਿਸ ਆ ਤੇ ਗੱਡੀ ਆਪਾਂ ਉੱਥੇ ਪਾਰਕ ਕਰ ਦਿੱਤੀ ਏ ਤੇ ਗੱਡੀ ਲੋਡ ਕਰਵਾ ਕੇ ਫਿਰ ਆਪਾਂ ਚਾਲੇ ਪਾਵਾਂਗੇ ਆਸਟਰੀਆ ਵੱਲ ਨੂੰ। ਓਨਾ ਚਿਰ ਬਣੇ ਰਹੋ ਵਲੋਗ ਦੇ ਨਾਲ। ਮੈਂ ਲੋਡਿੰਗ ਕਰਵਾਉਣ ਤੋਂ ਬਾਅਦ ਤੁਹਾਨੂੰ ਅਪਡੇਟ ਦੇਣਾ ਕਿ ਗੱਡੀ ਕਿੰਨੇ ਟਾਈਮ 'ਚ ਲੋਡ ਹੋਈ ਹੈ, ਕਿੰਨੇ ਟਾਈਮ 'ਚ ਨਹੀਂ।
ਲੋ ਵੀ ਮਿੱਤਰੋ, ਆਪਾਂ ਰਜਿਸਟ੍ਰੇਸ਼ਨ ਕਰਵਾਤੀ ਏ ਤੇ ਉਹਨਾਂ ਨੇ ਆਪਾਂ ਨੂੰ ਕਿਹਾ ਵੀ ਕੰਡਾ ਕਰਾਓ। ਕੰਡਾ ਕਰਵਾਉਣ ਤੋਂ ਬਾਅਦ ਫਿਰ ਆਪਾਂ ਗੱਡੀ ਦੁਬਾਰਾ ਪਾਰਕਿੰਗ 'ਚ ਲਾ ਦੇਣੀ ਏ ਤੇ ਫਿਰ ਉਹ ਜਿਹੜਾ ਉੱਥੇ ਡਿਸਪਲੇ ਸ਼ੋਅ ਹੋ ਰਹੀ ਏ, ਉੱਥੇ ਆਪਣਾ ਇੱਕ ਨੰਬਰ ਸ਼ੋਅ ਹੋਏਗਾ। ਜਦੋਂ ਨੰਬਰ ਸ਼ੋਅ ਹੋਇਆ, ਉਦੋਂ ਆਪਾਂ ਫਿਰ ਰੈਂਪ ਮਿਲੇਗਾ ਆਪਾਂ ਨੂੰ, ਰੈਂਪ ਦੇ ਉੱਤੇ ਆਪਣੀ ਲੋਡਿੰਗ ਹੋਏਗੀ।
A few moments later.
ਲੋ ਵੀ ਮਿੱਤਰੋ, ਰੈਂਪ ਨੰਬਰ ਆਪਣਾ ਆ ਗਿਆ। ਰੈਂਪ ਨੰਬਰ 35 ਤੋਂ ਆਪਣੀ ਗੱਡੀ ਲੋਡ ਹੋਣੀ ਆ। ਉਹ ਸਾਹਮਣੇ ਰੈਂਪ ਨੰਬਰ ਦਿਖਦਾ ਹੋਣਾ 35, ਉੱਥੋਂ ਆਪਣੀ ਗੱਡੀ ਲੋਡ ਹੋਣੀ ਆ। ਤੇ ਮੈਂ ਹੁਣ ਗੱਡੀ ਲੋਡ ਕਰਵਾ ਲਾਂ, ਗੱਡੀ ਲੋਡ ਕਰਵਾ ਕੇ ਫਿਰ ਤੁਹਾਨੂੰ ਮਿਲਣਾ ਆ। ਲੋ ਵੀ ਮਿੱਤਰੋ, ਪੰਗਾ ਪੈ ਗਿਆ ਇੱਕ। ਗੱਡੀ ਦਾ ਜਿਹੜਾ Axle weight ਆ, ਉਹ ਥੋੜਾ ਜਿਹਾ ਉੱਪਰ ਥੱਲੇ ਹੋ ਗਿਆ ਆ। ਹੁਣ ਦੁਬਾਰਾ ਤੋਂ ਗੱਡੀ ਅਨਲੋਡ ਹੋ ਰਹੀ ਏ ਤੇ Axle weight ਜਿਹੜਾ ਥੋੜਾ ਬਹੁਤਾ ਉੱਪਰ ਥੱਲੇ ਹੋ ਗਿਆ ਆ। ਇਸ ਕਰਕੇ ਹੁਣ ਇਹ ਅੱਧਾ ਮਾਲ ਉਤਰੇਗਾ, ਅੱਧਾ ਮਾਲ ਉਤਰ ਕੇ ਫਿਰ ਦੁਬਾਰਾ ਲੋਡ ਹੋਏਗਾ। ਲੋਡ ਹੋਣ ਤੋਂ ਬਾਅਦ ਫਿਰ ਆਪਾਂ ਨੂੰ ਚਾਲੇ ਪਾਣੇ ਪੈਣੇ ਨੇ। ਜਿੱਥੇ ਆਪਾਂ 1 ਘੰਟੇ 'ਚ ਵਿਹਲਾ ਹੋਣਾ ਸੀ, ਹੁਣ ਆਪਾਂ ਨੂੰ 1-1.5 ਘੰਟਾ ਫਾਲਤੂ ਲੱਗ ਜਾਣਾ ਤੇ
No! God, please, no! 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 No!
ਤੇ ਮਿਲਦੇ ਆ ਲੋਡਿੰਗ ਕਰਵਾਉਣ ਤੋਂ ਬਾਅਦ, ਬਣੇ ਰਹੋ ਵਲੋਗ ਦੇ ਨਾਲ।
यही नहीं, अभी और सुनिए।
ਲੋ ਵੀ ਮਿੱਤਰੋ, ਲੋਡਿੰਗ ਆਪਣੀ ਇੱਥੋਂ ਵੀ ਫਿਨਿਸ਼ ਹੋ ਗਈ ਏ ਤੇ ਡਾਕੂਮੈਂਟਸ ਆਪਾਂ ਨੂੰ ਮਿਲ ਗਏ ਨੇ। ਹੁਣ ਆਪਾਂ ਜਾਵਾਂਗੇ ਆਪਣੀ ਪਾਰਕਿੰਗ ਵੱਲ, ਉੱਥੇ ਜਾ ਕੇ ਰੈਸਟ ਰੁਸਟ ਕਰਾਂਗੇ ਕਿਉਂਕਿ ਅੱਜ ਟਾਈਮ ਬਹੁਤ ਹੋ ਗਿਆ ਆ ਤੇ 8 ਵਜੇ ਤੋਂ ਬਾਅਦ ਸਿਆਲਾਂ ਦੇ ਟਾਈਮ ਦੇ ਵਿੱਚ, ਸਰਦੀਆਂ ਦੇ ਵਿੱਚ ਆਸਟਰੀਆ ਬੈਨ ਹੋ ਜਾਂਦਾ ਆ। 8 ਵਜੇ ਤੋਂ ਬਾਅਦ ਆਪਾਂ ਡਰਾਈਵ ਨਹੀਂ ਕਰ ਸਕਦੇ ਆਸਟਰੀਆ ਦੇ ਵਿੱਚ। ਦੂਜਾ ਇੱਕ ਪੰਗਾ ਇਹ ਪੈ ਗਿਆ ਸੀ ਕਿ Axle weight ਮੇਰਾ ਵੱਧ ਗਿਆ ਸੀਗਾ। ਮੁੜ ਕੇ ਉਹਨਾਂ ਨੇ ਫਿਰ ਦੁਬਾਰਾ ਗੱਡੀ ਅਨਲੋਡ ਕੀਤੀ। ਅਨਲੋਡ ਕਰਕੇ Axle weight ਉਹਨਾਂ ਨੇ ਬਰਾਬਰ ਕੀਤਾ ਕਿਉਂਕਿ ਆਸਟਰੀਆ ਦੇ ਵਿੱਚ ਕੰਟਰੋਲਾ ਹੋ ਜਾਂਦਾ ਹੈ ਗੱਡੀ ਦਾ। ਉੱਥੇ ਜੇ Axle weight 11 ton ਤੋਂ ਉੱਪਰ ਹੋਵੇ ਤੇ
अबे जल्दी बोल, कल सुबह पनवेल निकलना है।
ਮਤਲਬ 10.5 ਟਨ ਤੋਂ ਉੱਪਰ ਹੋਵੇ ਤੇ ਫਿਰ ਉਹ ਫਾਈਨ ਬਹੁਤ ਤਗੜਾ ਦਿੰਦੇ ਨੇ। ਇਸ ਕਰਕੇ ਇਹਨਾਂ ਨੇ ਜਿਹੜਾ ਲੋਡ ਕੀਤਾ ਸੀ ਕਾਰਗੋ ਪਹਿਲਾਂ, ਉਹ 11 ਟਨ ਤੋਂ ਉੱਪਰ ਹੋ ਗਿਆ ਸੀ। ਫਿਰ ਦੁਬਾਰਾ ਇਹਨਾਂ ਨੇ ਗੱਡੀ ਅਨਲੋਡ ਕੀਤੀ। ਅਨਲੋਡ ਕਰਕੇ ਤੇ ਫਿਰ ਇਹਨਾਂ ਨੇ Axle weight set ਕੀਤਾ। ਸੈੱਟ ਸੁੱਟ ਕਰਨ ਦੇ, ਮਤਲਬ ਕਰਦੇ ਕਰਾਂਦੇ 2-2.5 ਘੰਟੇ ਲੱਗ ਗਏ ਮੈਨੂੰ ਉੱਥੇ। ਜਿੱਥੇ 1 ਘੰਟੇ 'ਚ ਫਿਨਿਸ਼ ਹੋਣਾ ਸੀ ਕੰਮ ਸਾਰਾ, ਉੱਥੇ 2.5 ਘੰਟੇ ਲੱਗ ਗਏ। ਬਾਕੀ ਸੀਲ ਸੂਲ ਲਾ ਕੇ ਗੱਡੀ ਆਪਣੀ ਰੈਡੀ ਏ। ਹੁਣ ਆਪਾਂ ਚਾਲੇ ਪਾਉਂਦੇ ਹਾਂ ਆਸਟਰੀਆ ਵੱਲ ਨੂੰ ਤੇ ਕੱਲ ਤੇ ਨਹੀਂ ਗੱਡੀ ਖਾਲੀ ਹੋਊਗੀ, ਹੁਣ ਗੱਡੀ ਪਰਸੋਂ ਹੀ ਖਾਲੀ ਹੋਊਗੀ।
तो क्या नाचूं मैं?
ਮੈਨੂੰ ਇਹ ਸੀ ਕਿ ਗੱਡੀ ਟਾਈਮ ਨਾਲ ਲੋਡ ਲੂਡ ਹੋ ਜਾਊਗੀ ਤੇ ਆਪਾਂ ਕੱਲ ਤੱਕ ਗੱਡੀ ਸ਼ਾਮ ਤੱਕ ਖਾਲੀ ਕਰਵਾ ਦਾਂਗੇ, ਪਰ ਹੁਣ ਨਹੀਂ ਖਾਲੀ ਹੋਣੀ ਕੱਲ, ਹੁਣ ਗੱਡੀ ਹੋਊਗੀ ਪਰਸੋਂ ਖਾਲੀ।
झूठ पे झूठ,
ਤੇ ਬਣੇ ਰਹੋ ਵਲੋਗ ਦੇ ਨਾਲ। ਕਿਵੇਂ ਲੱਗਦਾ ਵਲੋਗ, ਕਮੈਂਟ ਕਰਕੇ ਜਰੂਰ ਦੱਸਿਆ ਕਰੋ।
One eternity later.
Parking ਆਪਾਂ ਨੂੰ ਪੈ ਗਈ ਆ, 241 ਕਿਲੋਮੀਟਰ ਤੇ ਪਾਰਕਿੰਗ ਆ ਤੇ ਉੱਥੇ ਜਾ ਕੇ ਆਪਾਂ ਰੈਸਟ ਲੈਣੀ ਏ। 9 ਘੰਟੇ ਦਾ ਪੌਜ਼ਾ ਲੈ ਕੇ ਆਪਾਂ ਕੱਲ ਫੇਰ ਦੁਬਾਰਾ ਡਰਾਈਵ ਸ਼ੁਰੂ ਕਰਨੀ ਏ। ਤੇ ਮਿਲਦੇ ਆ ਹੁਣ ਤੁਹਾਨੂੰ ਆਪਾਂ ਉੱਥੇ ਜਾ ਕੇ। ਪੇਡ ਪਾਰਕਿੰਗ ਆ, ਰਿਵਿਊ ਮੈਂ ਚੈੱਕ ਕੀਤੇ ਨੇ, ਬਾਹਲੀ ਫੁੱਦੂ ਪਾਰਕਿੰਗ ਆ। ਬਾਕੀ ਕੋਈ ਨਹੀਂ, ਹੁਣ ਕੀ ਕਰੀਏ, ਰਾਤ ਗੁਜ਼ਾਰਨੀ ਪੈਣੀ ਇੱਕ। ਬਾਕੀ ਰਿਵਿਊ ਦੇ ਵਿੱਚ ਤੇ ਸਾਰੇ ਡਰਾਈਵਰਾਂ ਨੇ ਲਾਫਾਈ ਕੀਤੀ ਵੀ ਪਾਰਕਿੰਗ ਵਾਲਿਆਂ ਦੀ।
ए उठा ले रे देवा, उठा ले रे बाबा।
ਤੇ ਮਿਲਦੇ ਆ ਪਾਰਕਿੰਗ ਦੇ ਵਿੱਚ ਜਾ ਕੇ, ਵੇਖਣੇ ਉੱਥੇ ਦਾ ਕੀ ਮਾਹੌਲ ਚਾਲ ਆ, ਜੋ ਡਰਾਈਵਰਾਂ ਨੇ ਲਿਖਿਆ ਆ ਸਹੀ ਆ ਜਾਂ ਕੀ ਗੱਲਬਾਤ ਆ, ਉਹ ਉੱਥੇ ਜਾ ਕੇ ਹੀ ਪਤਾ ਲੱਗੂਗਾ, ਅੱਖੀਂ ਵੇਖ ਕੇ ਪਤਾ ਲੱਗੂਗਾ। ਤੇ ਬਣੇ ਰਹੋ ਵਲੋਗ ਦੇ ਨਾਲ, ਉੱਥੇ ਜਾ ਕੇ ਆਪਾਂ ਵਲੋਗ ਦੀ ਐਂਡਿੰਗ ਕਰਾਂਗੇ।
2000 years later.
ਲੋ ਵੀ ਮਿੱਤਰੋ, ਇਹ ਪਾਰਕਿੰਗ ਆ। ਪਾਰਕਿੰਗ ਦੇ ਵਿੱਚ ਆਪਾਂ ਪਹੁੰਚ ਗਏ ਆ, ਪੇਡ ਪਾਰਕਿੰਗ ਆ। ਇੱਥੇ ਆਪਾਂ ਗੱਡੀ ਲਾਈ ਆ। ਪੇਡ ਪਾਰਕਿੰਗ ਦੇ ਵਿੱਚ ਇਦਾਂ ਦਾ ਹੀ ਥੋੜਾ ਜਿਹਾ ਮਾਹੌਲ ਹੁੰਦਾ ਆ ਪਿੰਡਾਂ ਵਾਲੀ ਪੇਡ ਪਾਰਕਿੰਗ ਦੇ ਵਿੱਚ। ਤੇ ਗੱਡੀ ਹੁਣ ਆਪਾਂ ਪਾਰਕ ਕਰ ਦਿੱਤੀ ਆ। ਸਵੇਰੇ ਆਪਾਂ 9 ਘੰਟੇ ਦਾ ਪੌਜ਼ਾ ਲੈ ਕੇ, ਮਤਲਬ ਕਿ 9 ਘੰਟੇ ਦੀ ਰੈਸਟ ਲੈ ਕੇ ਫਿਰ ਤੋਂ ਡਰਾਈਵ ਸ਼ੁਰੂ ਕਰਨੀ ਹੈ। ਹੁਣ ਆਪਾਂ ਰੋਟੀ ਪਾਣੀ ਬਣਾਵਾਂਗੇ ਆਪਣਾ, ਰੋਟੀ ਪਾਣੀ ਬਣਾ ਕੇ ਖਾ ਪੀ ਕੇ ਆਪਾਂ ਸੋ ਜਾਣਾ ਆ। ਤੇ ਮਿਲਦੇ ਆ ਤੁਹਾਨੂੰ ਕੱਲ ਦੇ ਵਲੋਗ 'ਚ। ਅੱਜ ਦੇ ਵਲੋਗ ਦੇ ਵਿੱਚ ਸਿਰਫ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੇ ਉੱਤੇ ਕਲਿੱਕ ਕਰਕੇ ਉਹਨੂੰ ਔਨ ਕਰ ਲਓ, ਕਿਉਂਕਿ ਤੁਹਾਨੂੰ ਮੇਰੇ ਨਵੇਂ ਨਵੇਂ ਵਲੋਗਾਂ ਬਾਰੇ ਪਤਾ ਲੱਗਦਾ ਰਹੇ।